ਅੱਜ ਜੀ ਅਸੀਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿਹੜੀਆਂ ਅਪਕਮਿੰਗ ਇਲੈਕਸ਼ਨਸ ਨੇ, ਅਸੀਂ ਆਪਣੀ ਇੱਥੇ ਸਰਹੰਦ, FATEHGARH SAHIB ਦੇ ਏਰੀਆ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨਸ ਕਰਾ ਰਹੇ ਹਾਂ। ਜਿਹੜੇ ਸਾਡੇ ਡਰੱਗ ਹੌਟ ਸਪੌਟਸ ਨੇ ਜਾਂ ਕੋਈ ਐਕਸਾਈਜ਼ ਦੇ ਨਜਾਇਜ਼ੀਏ ਬੰਦੇ ਬੈਠੇ ਆ, ਉਹਨਾਂ ਦੀ ਅਸੀਂ ਚੈਕਿੰਗ ਕਰਾ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਪੁਲਿਸ ਤੁਹਾਡੇ ਲਈ 24 ਘੰਟੇ ਹਾਜ਼ਰ ਹੈ, ਅਸੀਂ ਅਲਰਟ ਹਾਂ। ਅੱਜ ਜੀ ਅਸੀਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿਹੜੀਆਂ ਅਪਕਮਿੰਗ ਇਲੈਕਸ਼ਨਸ ਨੇ, ਅਸੀਂ ਆਪਣੀ ਇੱਥੇ ਸਰਹੰਦ, FATEHGARH SAHIB ਦੇ ਏਰੀਆ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨਸ ਕਰਾ ਰਹੇ ਹਾਂ। ਜਿਹੜੇ ਸਾਡੇ ਡਰੱਗ ਹੌਟ ਸਪੌਟਸ ਨੇ ਜਾਂ ਕੋਈ ਐਕਸਾਈਜ਼ ਦੇ ਨਜਾਇਜ਼ੀਏ ਬੰਦੇ ਬੈਠੇ ਆ, ਉਹਨਾਂ ਦੀ ਅਸੀਂ ਚੈਕਿੰਗ ਕਰਾ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਪੁਲਿਸ ਤੁਹਾਡੇ ਲਈ 24 ਘੰਟੇ ਹਾਜ਼ਰ ਹੈ, ਅਸੀਂ ਅਲਰਟ ਹਾਂ। ਸਾਨੂੰ ਕੋਈ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਕਿਸੇ ਮਾੜੇ ਅਨਸਰ, ਸ਼ਰਾਰਤੀ ਅਨਸਰ ਬਾਰੇ ਮਿਲਦੀ ਹੈ ਤਾਂ ਨਾਲ ਦੀ ਨਾਲ ਸਾਡੇ ਨਾਲ ਸ਼ੇਅਰ ਕੀਤੀ ਜਾਵੇ। ਅਸੀਂ ਤਤਪਰ ਹਾਜ਼ਰ ਹਾਂ ਤਾਂ ਕਿ ਇਲੈਕਸ਼ਨਸ ਪੀਸਫੁਲੀ ਤੇ ਫ੍ਰੀ ਐਂਡ ਫੇਅਰ ਮੈਨਰ। ਅੱਜ ਜੀ ਅਸੀਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿਹੜੀਆਂ ਅਪਕਮਿੰਗ ਇਲੈਕਸ਼ਨਸ ਨੇ, ਅਸੀਂ ਆਪਣੀ ਇੱਥੇ ਸਰਹੰਦ, FATEHGARH SAHIB ਦੇ ਏਰੀਆ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨਸ ਕਰਾ ਰਹੇ ਹਾਂ। ਜਿਹੜੇ ਸਾਡੇ ਡਰੱਗ ਹੌਟ ਸਪੌਟਸ ਨੇ ਜਾਂ ਕੋਈ ਐਕਸਾਈਜ਼ ਦੇ ਨਜਾਇਜ਼ੀਏ ਬੰਦੇ ਬੈਠੇ ਆ, ਉਹਨਾਂ ਦੀ ਅਸੀਂ ਚੈਕਿੰਗ ਕਰਾ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਪੁਲਿਸ ਤੁਹਾਡੇ ਲਈ 24 ਘੰਟੇ ਹਾਜ਼ਰ ਹੈ, ਅਸੀਂ ਅਲਰਟ ਹਾਂ। ਅੱਜ ਜੀ ਅਸੀਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿਹੜੀਆਂ ਅਪਕਮਿੰਗ ਇਲੈਕਸ਼ਨਸ ਨੇ, ਅਸੀਂ ਆਪਣੀ ਇੱਥੇ ਸਰਹੰਦ, FATEHGARH SAHIB ਦੇ ਏਰੀਆ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨਸ ਕਰਾ ਰਹੇ ਹਾਂ। ਜਿਹੜੇ ਸਾਡੇ ਡਰੱਗ ਹੌਟ ਸਪੌਟਸ ਨੇ ਜਾਂ ਕੋਈ ਐਕਸਾਈਜ਼ ਦੇ ਨਜਾਇਜ਼ੀਏ ਬੰਦੇ ਬੈਠੇ ਆ, ਉਹਨਾਂ ਦੀ ਅਸੀਂ ਚੈਕਿੰਗ ਕਰਾ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਪੁਲਿਸ ਤੁਹਾਡੇ ਲਈ 24 ਘੰਟੇ ਹਾਜ਼ਰ ਹੈ, ਅਸੀਂ ਅਲਰਟ ਹਾਂ। ਸਾਨੂੰ ਕੋਈ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਕਿਸੇ ਮਾੜੇ ਅਨਸਰ, ਸ਼ਰਾਰਤੀ ਅਨਸਰ ਬਾਰੇ ਮਿਲਦੀ ਹੈ ਤਾਂ ਨਾਲ ਦੀ ਨਾਲ ਸਾਡੇ ਨਾਲ ਸ਼ੇਅਰ ਕੀਤੀ ਜਾਵੇ। ਅਸੀਂ ਤਤਪਰ ਹਾਜ਼ਰ ਹਾਂ ਤਾਂ ਕਿ ਇਲੈਕਸ਼ਨਸ ਪੀਸਫੁਲੀ ਤੇ ਫ੍ਰੀ ਐਂਡ ਫੇਅਰ ਮੈਨਰ। ਅੱਜ ਜੀ ਅਸੀਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਜਿਹੜੀਆਂ ਅਪਕਮਿੰਗ ਇਲੈਕਸ਼ਨਸ ਨੇ, ਅਸੀਂ ਆਪਣੀ ਇੱਥੇ ਸਰਹੰਦ, FATEHGARH SAHIB ਦੇ ਏਰੀਆ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨਸ ਕਰਾ ਰਹੇ ਹਾਂ। ਜਿਹੜੇ ਸਾਡੇ ਡਰੱਗ ਹੌਟ ਸਪੌਟਸ ਨੇ ਜਾਂ ਕੋਈ ਐਕਸਾਈਜ਼ ਦੇ ਨਜਾਇਜ਼ੀਏ ਬੰਦੇ ਬੈਠੇ ਆ, ਉਹਨਾਂ ਦੀ ਅਸੀਂ ਚੈਕਿੰਗ ਕਰਾ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਪੁਲਿਸ ਤੁਹਾਡੇ ਲਈ 24 ਘੰਟੇ ਹਾਜ਼ਰ ਹੈ, ਅਸੀਂ ਅਲਰਟ ਹਾਂ। ਅੱਜ ਜੀ ਅਸੀਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਅਪਕਮਿੰਗ ਇਲੈਕਸ਼ਨਸ ਨੇ, ਅਸੀਂ ਆਪਣੀ ਇੱਥੇ ਸਰਹੰਦ, FATEHGARH SAHIB ਦੇ ਏਰੀਆ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨਸ ਕਰਾ ਰਹੇ ਹਾਂ। ਜਿਹੜੇ ਸਾਡੇ ਡਰੱਗ ਹੌਟ ਸਪੌਟਸ ਨੇ ਜਾਂ ਕੋਈ ਐਕਸਾਈਜ਼ ਦੇ ਨਜਾਇਜ਼ੀਏ ਬੰਦੇ ਬੈਠੇ ਆ, ਉਹਨਾਂ ਦੀ ਅਸੀਂ ਚੈਕਿੰਗ ਕਰਾ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ police ਤੁਹਾਡੇ ਲਈ 24 ਘੰਟੇ ਹਾਜ਼ਰ ਹੈ, ਅਸੀਂ ਅਲਰਟ ਹਾਂ। ਸਾਨੂੰ ਕੋਈ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਕਿਸੇ ਮਾੜੇ ਅਨਸਰ, ਸ਼ਰਾਰਤੀ ਅਨਸਰ ਬਾਰੇ ਮਿਲਦੀ ਹੈ ਤਾਂ ਨਾਲ ਦੀ ਨਾਲ ਸਾਡੇ ਨਾਲ ਸ਼ੇਅਰ ਕੀਤੀ ਜਾਵੇ। ਅਸੀਂ ਤਤਪਰ ਹਾਜ਼ਰ ਹਾਂ ਤਾਂ ਕਿ ਇਲੈਕਸ਼ਨਸ ਪੀਸਫੁਲੀ ਤੇ ਫ੍ਰੀ ਐਂਡ ਫੇਅਰ ਮੈਨਰ। ਅੱਜ ਜੀ ਅਸੀਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਅਪਕਮਿੰਗ ਇਲੈਕਸ਼ਨਸ ਨੇ, ਅਸੀਂ ਆਪਣੀ ਇੱਥੇ ਸਰਹੰਦ, FATEHGARH SAHIB ਦੇ ਏਰੀਆ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨਸ ਕਰਾ ਰਹੇ ਹਾਂ। ਜਿਹੜੇ ਸਾਡੇ ਡਰੱਗ ਹੌਟ ਸਪੌਟਸ ਨੇ ਜਾਂ ਕੋਈ ਐਕਸਾਈਜ਼ ਦੇ ਨਜਾਇਜ਼ੀਏ ਬੰਦੇ ਬੈਠੇ ਆ, ਉਹਨਾਂ ਦੀ ਅਸੀਂ ਚੈਕਿੰਗ ਕਰਾ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ police ਤੁਹਾਡੇ ਲਈ 24 ਘੰਟੇ ਹਾਜ਼ਰ ਹੈ, ਅਸੀਂ ਅਲਰਟ ਹਾਂ। ਅੱਜ ਜੀ ਅਸੀਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਅਪਕਮਿੰਗ ਇਲੈਕਸ਼ਨਸ ਨੇ, ਅਸੀਂ ਆਪਣੀ ਇੱਥੇ ਸਰਹੰਦ, FATEHGARH SAHIB ਦੇ ਏਰੀਆ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨਸ ਕਰਾ ਰਹੇ ਹਾਂ। ਜਿਹੜੇ ਸਾਡੇ ਡਰੱਗ ਹੌਟ ਸਪੌਟਸ ਨੇ ਜਾਂ ਕੋਈ ਐਕਸਾਈਜ਼ ਦੇ ਨਜਾਇਜ਼ੀਏ ਬੰਦੇ ਬੈਠੇ ਆ, ਉਹਨਾਂ ਦੀ ਅਸੀਂ ਚੈਕਿੰਗ ਕਰਾ ਰਹੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ police ਤੁਹਾਡੇ ਲਈ 24 ਘੰਟੇ ਹਾਜ਼ਰ ਹੈ, ਅਸੀਂ ਅਲਰਟ ਹਾਂ। ਸਾਨੂੰ ਕੋਈ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਕਿਸੇ ਮਾੜੇ ਅਨਸਰ, ਸ਼ਰਾਰਤੀ ਅਨਸਰ ਬਾਰੇ ਮਿਲਦੀ ਹੈ ਤਾਂ ਨਾਲ ਦੀ ਨਾਲ ਸਾਡੇ ਨਾਲ ਸ਼ੇਅਰ ਕੀਤੀ ਜਾਵੇ। ਅਸੀਂ ਤਤਪਰ ਹਾਜ਼ਰ ਹਾਂ ਤਾਂ ਕਿ ਇਲੈਕਸ਼ਨਸ ਪੀਸਫੁਲੀ ਤੇ ਫ੍ਰੀ ਐਂਡ ਫੇਅਰ ਮੈਨਰ।